ਅੰਦਰੋਂ ਚੈੱਕ ਕਰ ਲਓ ਗੱਡੀ ਸਾਫ ਸੁਥਰੀ ਪਈ, ਇੰਟੀਰੀਅਰ ਵਿੱਚ ਏਸੀ ਹੀਟਰ ਓਕੇ ਜੀ?
ਓਕੇ ਹੈ ਜੀ।
ਲਓ ਵੀ ਏਸੀ ਹੀਟਰ ਤੁਹਾਨੂੰ ਓਕੇ ਮਿਲ ਜੂਗਾ। ਗਰਮੀਆਂ 'ਚ ਏਸੀ ਚਲਾਇਓ, ਸਰਦੀਆਂ ਆ ਗਈਆਂ ਹੁਣ ਤੁਸੀਂ ਹੀਟਰ ਔਨ ਕਰਕੇ, ਠੀਕ ਆ, ਨਿੱਘ ਦਾ ਆਨੰਦ ਮਾਣ ਸਕਦੇ ਹੋ ਤੁਸੀਂ ਗੱਡੀ ਦੇ ਵਿੱਚ। ਲਓ ਵੀ ਮਿੱਤਰੋ, ਜਿਵੇਂ ਤੁਸੀਂ ਕਹਿੰਦੇ ਹੁੰਦੇ ਆ, ਠੀਕ ਆ, ਆਪਾਂ ਨੂੰ ਘਰੇਲੂ ਕਾਰ ਚਾਹੀਦੀ ਹੈਗੀ ਤੇ ਅੱਜ ਆਪਾਂ ਤੁਹਾਡੇ ਲਈ ਲੈ ਆਂਦੀ ਹੈਗੀ ਤੇ ਠੰਡ ਦਾ ਤੋਹਫਾ ਹੀ ਹੈ ਦੋਸਤੋ ਤੁਹਾਡੇ ਲਈ। ਇਹ ਗੱਡੀ ਬਹੁਤ ਹੀ ਜਾਇਜ਼ ਰੇਟ 'ਚ ਮਿਲ ਜਾਣੀ। ਜਿਹੜਾ ਕੋਈ ਵੀਰ ਨਵਾਂ ਮੋਟਰਸਾਈਕਲ ਲੈਣਾ ਚਾਹੁੰਦਾ, ਗੱਡੀ ਲੈ ਲਓ, ਚਾਰ ਪੰਜ ਬੰਦੇ ਮੌਜ ਨਾਲ ਬਹਿ ਕੇ ਵੀ ਜਾਓਗੇ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਗੱਡੀ ਖੜੀ ਕਿੱਥੇ ਹੈ। ਆਪਣੇ ਪਿੰਡ ਹੀ ਖੜੀ ਹੈ ਬਈ, ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ।
ਹਾਂਜੀ।
ਤੇ ਬਾਈ ਕਿੰਨਾ ਮਾਡਲ ਹੈ ਇਹ ਗੱਡੀ?
ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਹੈ ਜੀ, ਦੂਜੇ ਨਾਲ ਜੀ?
ਹਾਂਜੀ, ਦੂਜੇ ਨਾਂ ਤੇ। ਹਾਂ, ਹੁਣੇ ਹੋਈ ਹੈ।
ਦੂਜੇ ਨਾਮ ਦੀ ਗੱਡੀ ਹੈਗੀ, ਬਠਿੰਡਾ ਨੰਬਰ ਆ ਵੀ, ਚੈੱਕ ਕਰ ਲਓ, ਕੋਈ ਬਾਹਰਲਾ ਨੰਬਰ, ਠੀਕ ਆ। ਬਠਿੰਡਾ ਨੰਬਰ ਗੱਡੀ ਹੈਗੀ ਪੰਜਾਬ ਦਾ। ਤੇ ਰੰਗ ਪੇਂਟ ਦੀ ਓਕੇ ਗੱਡੀ ਸਾਰੀ?
ਓਕੇ ਹੈ ਜੀ, ਰੰਗ ਪੇਂਟ।
ਲਓ ਵੀ ਰੰਗ ਪੇਂਟ ਸਾਰੀ ਓਕੇ ਮਿਲ ਜੂ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਗੱਡੀ ਵਧੀਆ ਚੰਗੀ ਕੰਡੀਸ਼ਨ ਦੀ ਪਈ ਹੈਗੀ। ਟਾਇਰ ਚੈੱਕ ਕਰ ਲਓ ਵੀ, ਚਾਰੋਂ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਠੀਕ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਤੇ ਆਹ ਸਾਈਡ ਤੁਸੀਂ ਦੇਖ ਸਕਦੇ ਹੋ ਬਈ, ਆਹ ਸਾਈਡ ਵਾਲਾ ਗੋਲਾ ਜਿਹੜਾ ਇਹ ਤੁਹਾਨੂੰ ਤਿਆਰ ਕਰਵਾਉਣਾ ਪੈਣਾ, ਠੀਕ ਆ। ਇਹ ਕੰਮ ਖਰਚਾ ਜਿਹੜਾ ਹੁੰਦਾ ਆਪਾਂ ਤੁਹਾਨੂੰ ਦੱਸ ਕੇ ਦਿੰਨੇ ਆ ਬਈ, ਠੀਕ ਆ। ਅੰਦਰੋਂ ਚੈੱਕ ਕਰ ਲਓ ਗੱਡੀ ਸਾਫ ਸੁਥਰੀ ਪਈ, ਇੰਟੀਰੀਅਰ ਵਿੱਚ ਏਸੀ ਹੀਟਰ ਓਕੇ ਜੀ?
ਓਕੇ ਹੈ ਜੀ।
ਲਓ ਵੀ ਏਸੀ ਹੀਟਰ ਤੁਹਾਨੂੰ ਓਕੇ ਮਿਲ ਜੂਗਾ। ਗਰਮੀਆਂ 'ਚ ਏਸੀ ਚਲਾਇਓ, ਸਰਦੀਆਂ ਆ ਗਈਆਂ ਹੁਣ ਤੁਸੀਂ ਹੀਟਰ ਔਨ ਕਰਕੇ, ਠੀਕ ਆ, ਨਿੱਘ ਦਾ ਆਨੰਦ ਮਾਣ ਸਕਦੇ ਹੋ ਤੁਸੀਂ ਗੱਡੀ ਦੇ ਵਿੱਚ। ਤੇ ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ ਬਈ ਸਾਫ ਸੁਥਰੀ ਗੱਡੀ ਪਈ ਹੈ, ਠੀਕ ਆ। ਇਹ ਇੰਡੀਕਾ ਕਿਹੜੀ ਹੈ ਜੀ?
ਇੰਡੀਕਾ ਵਿਸਤਾ।
ਵਿਸਟਾ ਜੀ।
ਹਾਂਜੀ।
ਇੰਡੀਕਾ ਵਿਸਟਾ ਦੋ ਹਜ਼ਾਰ ਗਿਆਰਾਂ ਮਾਡਲ, ਦੂਜੇ ਨਾਮ ਦੀ ਆ। ਤੇ ਆਪਾਂ ਤੁਹਾਡੀ ਇੰਜਨ ਤੇ ਵੀ ਝਾਤ ਮਰਾਵਾਂਗੇ ਬਾਈ, ਠੀਕ ਆ। ਲੈ ਮਾੜਾ ਬੋਨਟ ਚੱਕ ਦੇ ਬਾਈ ਜੀ। ਲਓ ਜੀ ਬੋਨਟ ਚੱਕੀ। ਲਓ ਵੀ ਇੰਜਨ ਤੇ ਝਾਤ ਮਾਰਿਓ ਇੱਕ ਵਾਰ ਤੁਸੀਂ। ਇੰਜਨ ਵੀ ਬਹੁਤ ਸਾਫ ਸੁਥਰਾ ਪਿਆ ਗੱਡੀ ਦਾ ਬਾਈ। ਤੇ ਚਾਲ ਚਲਾ ਪੱਖੋਂ ਓਕੇ ਪੂਰੀ, ਲੱਗੀ ਵੱਜੀ ਗਰੰਟੀ ਹੈ ਜੀ?
ਇਹ ਗਰੰਟੀ ਹੈ ਜੀ।
ਲਓ ਵੀ ਲੱਗੀ ਵੱਜੀ ਦੀ ਵੀਰ ਦੀ ਗਰੰਟੀ ਹੈ, ਕਿਤੋਂ ਕੋਈ ਲੱਗੀ ਵੱਜੀ ਨਹੀਂ ਹੋਣੀ ਗੱਡੀ, ਠੀਕ ਹੈ। ਬਾਕੀ ਘਰੇਲੂ ਕਾਰ ਆ ਬਈ, ਬਹੁਤ ਸਾਂਭ ਸੰਭਾਲ ਕੇ ਚਲਾਈ ਆ ਵੀਰ ਨੇ ਗੱਡੀ ਇਹ। ਤੇ ਬਾਈ ਹੁਣ ਰੇਟ ਦੀ ਗੱਲ ਕਰੀਏ, ਕਿੰਨੇ ਦੀ ਗੱਡੀ ਦੇ ਦੇਣੀ ਆਪਾਂ ਇਹ?
ਇਹ ਆਪਾਂ ਪਚਾਨਵੇਂ ਛੱਡ ਦਾਂਗੇ।
ਲਓ ਬਈ ਪਚਾਨਵੇਂ ਹਜ਼ਾਰ ਦੀ ਗੱਡੀ ਤੁਹਾਨੂੰ ਮਿਲ ਜਾਣੀ, ਠੀਕ ਹੈ। ਮਾਣ ਤਾਣ ਨਹੀਂ ਬਈ ਤੁਹਾਡਾ ਮੌਕੇ ਤੇ ਹੋਣਾ, ਕਿਉਂਕਿ ਆਪਾਂ ਵੀਰ ਤੋਂ ਪਹਿਲਾਂ ਹੀ ਕਹਤਾ, ਠੀਕ ਆ, ਵੀ ਗੱਡੀ ਦਾ ਰੇਟ ਇਹੋ ਜਿਹਾ ਦੇ ਦੇਣਾ ਵੀ ਵੀਰ ਵੀਡੀਓ ਦੇਖਣ ਤੇ ਗੱਡੀ ਬੁੱਕ ਕਰ ਦੇਣਾ ਬਸ। ਹੁਣ ਤੁਸੀਂ ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ ਬਈ। ਪਿੰਡ ਸਲਾਬਤਪੁਰੇ, ਜ਼ਿਲ੍ਹੇ ਬਠਿੰਡੇ ਦੇ ਵਿੱਚ ਇਹ ਗੱਡੀ ਖੜੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।